ਸਤਿ ਸ੍ਰੀ ਅਕਾਲ ਦੋਸਤੋ, ਸਾਡੀ ਮਹਿਕ ਚੈਨਲ ਵਾਲੀ ਕੁੜੀ ਹੈ ਜਿਹੜੀ, ਉਸ ਦੇ ਬਾਰੇ ਬਹੁਤ ਹੀ ਗੱਲਾਂ ਨੇ ਜਿਹੜੀਆਂ ਹੋਈਆਂ ਨੇ ਵੀ ਉਸ ਦਾ ਡਿਵੋਰਸ ਹੈ ਜਿਹੜਾ ਆਪਣੇ ਹਸਬੈਂਡ ਨਾਲੋਂ ਹੋ ਗਿਆ ਹੈ। ਹੁਣ ਦੁਬਾਰਾ ਤੋਂ ਫਿਰ ਇਹੀ ਵੀਡੀਓ ਸਾਹਮਣੇ ਆ ਰਹੀਆਂ ਨੇ ਵੀ ਉਸ ਦਾ ਆਪਣੇ ਘਰ ਵਾਲੇ ਨਾਲੋਂ ਡਿਵੋਰਸ ਹੋ ਗਿਆ ਏ ਅਤੇ ਉਸ ਦਾ ਜਿਹੜਾ ਸਹੁਰਾ ਪਰਿਵਾਰ ਹੈ, ਇਹ ਤੁਸੀਂ ਦੇਖ ਸਕਦੇ ਹੋ ਵੀ ਉਹ ਕੇਕ ਕੱਟਦਾ ਹੈ, ਬੱਚਿਆਂ ਦੇ ਬਰਥਡੇ ਮਨਾਉਂਦਾ ਹੈ ਅਤੇ ਆਪਣਾ ਪੂਰਾ ਇੰਜੋਏ ਕਰਦੇ ਹਨ। ਇਸ ਦੇ ਨਾਲ ਹੀ ਇਹ ਗੱਲ ਆ ਰਹੀ ਹੈ ਵੀ ਮਹਿਕ ਦੀ ਹਾਲਤ ਹੈ ਜਿਹੜੀ ਹਜੇ ਵੀ ਪੂਰੀ ਤਰ੍ਹਾਂ ਨਾਲ ਠੀਕ ਨਹੀਂ ਹੈ, ਕਿਉਂਕਿ ਇਸ ਫੋਟੋ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਮਹਿਕ ਨੇ ਨਵਾਂ ਵਲੌਗ ਪਾਇਆ ਸੀ, ਜਿਸ ਦੇ ਵਿੱਚ ਉਸਨੇ ਦੱਸਿਆ ਵੀ ਮੇਰੀ ਰਿਸ਼ਤੇਦਾਰਾਂ ਦੇ ਵਿੱਚੋਂ, ਜਾਣੀ ਕਿ ਕੋਈ ਦੋਸਤ ਦੇ ਨਾਲ ਰਿਲੇਟਡ ਜਿਹੜੇ ਇਹ ਰਿਸ਼ਤੇਦਾਰ ਨੇਗੇ, ਮੇਰੇ ਦੋਸਤ ਹੀ ਸਮਝ ਸਕਦੇ ਹੋ ਤੁਸੀਂ ਵੀ ਉਹ ਮੇਰੇ ਭਾਬੀ ਜੀ ਨੇ, ਉਹ ਮੇਰੀ ਸਾਂਭ ਸੰਭਾਲ ਹੈ ਜਿਹੜੀ ਕਰ ਰਹੇ ਨੇ ਅਤੇ ਉਸ ਦੀ ਹਾਲਤ ਹੈ ਜਿਹੜੀ ਹਜੇ ਵੀ ਸਹੀ ਨਹੀਂ, ਸਰਵਾਈਕਲ ਦੀ ਪ੍ਰੋਬਲਮ ਹੈ। ਅਤੇ ਉਸ ਦੇ ਨਾਲ ਹੀ ਲੋਕ ਇਹ ਕਹਿ ਰਹੇ ਨੇ ਵੀ ਜੇਕਰ ਮਹਿਕ ਨੂੰ ਇੰਨੀ ਜ਼ਿਆਦਾ ਹਜੇ ਵੀ ਪ੍ਰੋਬਲਮ ਹੈ ਅਤੇ ਉਸਨੇ ਹੁਣ Canada ਵੀ ਜਾਣਾ ਹੈ ਤੇ ਉਸ 'ਤੇ ਜਿਹੜਾ ਸਹੁਰਾ ਪਰਿਵਾਰ ਹੈ ਉਸ 'ਤੇ ਸ਼ਕਲ ਦੇ ਉੱਤੇ ਬਿਲਕੁਲ ਵੀ ਕੋਈ ਮਹਿਕ ਦਾ ਦੁੱਖ ਹੈ ਜਿਹੜਾ ਝਲਕ ਨਹੀਂ ਰਿਹਾ। ਉਹਨਾਂ ਨੂੰ ਥੋੜ੍ਹਾ ਬਹੁਤਾ ਤਾਂ ਇੱਦਾਂ ਫੀਲ ਕਰਨਾ ਚਾਹੀਦਾ ਸੀ ਵੀ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਹੈ ਜਿਹੜਾ ਮਿਸ ਹੈ, ਕਿਉਂਕਿ ਮਹਿਕ ਦਾ ਵੀ ਰੋਲ ਇਹਨਾਂ ਦੇ ਪਰਿਵਾਰ ਦੇ ਵਿੱਚ ਬਹੁਤ ਸੋਹਣਾ ਸੀ, ਉਸਦਾ ਰਹਿਣ ਸਹਿਣ, ਕਿਉਂਕਿ ਮਹਿਕ ਵੀ ਇਹਨਾਂ ਨੂੰ ਬਹੁਤ ਪਿਆਰ ਕਰਦੀ ਸੀ ਅਤੇ ਇਹ ਵੀ ਸਾਰਾ ਪਰਿਵਾਰ ਮਹਿਕ ਨਾਲ ਬਹੁਤ ਸੋਹਣੇ ਢੰਗ ਨਾਲ ਰਹਿੰਦਾ ਸੀ। ਪਰ ਮਾੜਾ ਸਮਾਂ ਆਉਣ 'ਤੇ ਇਹ ਨਹੀਂ ਪਤਾ ਲੱਗਿਆ ਵੀ ਕੀ ਇਹਨਾਂ ਦੇ ਵਿੱਚ ਕੋਈ ਪ੍ਰੋਬਲਮ ਅਜਿਹੀ ਆਈ ਹੈ ਜਿਸ ਕਾਰਨ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ ਅਤੇ ਮਹਿਕ ਇਸ ਪਰਿਵਾਰ ਤੋਂ ਦੂਰ ਹੋ ਗਈ ਅਤੇ ਹੁਣ ਮਹਿਕ ਆਪਣੇ ਹਸਬੈਂਡ ਦਾ ਨਾਮ ਤੱਕ ਵੀ ਨਹੀਂ ਲੈਂਦੀ ਆਪਣੀਆਂ ਵੀਡੀਓਜ਼ ਦੇ ਵਿੱਚ ਅਤੇ ਇਸ ਦਾ ਸਹੁਰਾ ਪਰਿਵਾਰ ਵੀ ਮਹਿਕ ਦਾ ਨਾਮ ਨਹੀਂ ਲੈਂਦਾ। ਇਹ ਸਾਰੀਆਂ ਗੱਲਾਂ ਐਦਾਂ ਹੀ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਹਨ ਅਤੇ ਇਹ ਕਿਹਾ ਜਾ ਰਿਹਾ ਵੀ ਇਹਨਾਂ ਨੂੰ ਸਾਰੀ ਸੱਚਾਈ ਹੈ ਜਿਹੜੀ ਦੱਸ ਦੇਣੀ ਚਾਹੀਦੀ ਹੈ, ਤਾਂ ਜੋ ਇਹਨਾਂ ਦੇ ਚਹੇਤੇ ਨੇ ਜਿਹੜੇ ਇਸ ਉਲਝਣ ਦੇ ਵਿੱਚੋਂ ਆਸਾਨੀ ਨਾਲ ਨਿਕਲ ਸਕਣ।